ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਤੁਹਾਡੇ ਨਾਲ ਅਸੀਂ ਜੋ ਸ਼ੰਭੂ ਬਾਰਡਰ ਪੰਜਾਬ ਤੇ ਹਰਿਆਣੇ ਨੂੰ ਵੰਡਦਾ ਔਰ ਉਹ ਜੋ ਮਾਰਗ ਆ, ਸੜਕ ਜੀਟੀ ਰੋਡ, ਇਹਦਾ ਕੀ ਇਤਿਹਾਸ ਆ, ਇਹਨੂੰ ਬਣਾਉਣ ਵਾਲਾ ਕੌਣ ਆ, ਉਹਦੇ ਬਾਰੇ ਵਿਚਾਰ ਕਰਾਂਗੇ। ਸ਼ੇਰਸ਼ਾਹ ਸੂਰੀ ਮਾਰਗ ਜੀਟੀ ਰੋਡ 16ਵੀਂ ਸਦੀ ਵਿੱਚ ਸ਼ੇਰਸ਼ਾਹ ਸੂਰੀ ਨੇ ਇਹ ਸੜਕ ਤਿਆਰ ਕਰਵਾਈ, ਜਿਹਦਾ ਜਨਮ ਦਾ ਨਾਮ ਫਰੀਦ ਖਾਨ ਸੀ। ਇਹ ਸੜਕ ਪੰਜਾਬ ਦੇ ਵਿੱਚੋਂ ਪਿਸ਼ਾਵਰ ਤੋਂ ਸ਼ੁਰੂ ਹੋ ਕੇ ਤੇ ਭਾਰਤ ਵਿੱਚੋਂ ਦੀ ਹੁੰਦਾ ਹੋਇਆ ਸੋਨਰ ਗਾਂਵ ਬੰਗਲਾਦੇਸ਼ ਵਿੱਚ ਖਤਮ ਹੁੰਦਾ ਜਾ ਕੇ। ਇਹਦੀ ਕੁੱਲ ਲੰਬਾਈ 2500 ਕਿਲੋਮੀਟਰ ਹੈ। ਇਹ ਤਕਰੀਬਨ 1540 ਤੋਂ 1545 ਦੇ ਵਿੱਚ ਇਹਦੀ ਤਿਆਰੀ ਕਰਵਾਈ ਗਈ। ਅੱਜ ਇਸ ਨੂੰ ਬਣੇ ਨੂੰ 500 ਸਾਲ ਦੇ ਕਰੀਬ ਬੀਤ ਚੁੱਕੇ ਆ ਔਰ ਇਸ 500 ਸਾਲ ਦਾ ਇਤਿਹਾਸ ਆ ਕਿ ਇਹ ਸੜਕ ਦੇ ਉੱਤੇ ਕਦੀ ਕਿਸੇ ਤਰ੍ਹਾਂ ਦੀ ਰੁਕਾਵਟ ਨਹੀਂ ਹੋਈ। ਇੱਥੋਂ ਤੱਕ ਕਿ ਮੁਗਲ ਰਾਜੇ ਇਹ ਸੜਕ ਨੂੰ ਬਣਾਉਣ ਵਾਲੇ ਇਸ ਸੜਕ ਨੂੰ ਰਿਪੇਅਰ ਵੀ ਕਰਾਉਂਦੇ ਰਹੇ ਅਤੇ ਇਸ ਨੂੰ ਹਰ ਹੀਲੇ ਉਹਨਾਂ ਨੇ ਚਾਲੂ ਰੱਖਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਪਿਸ਼ਾਵਰ ਤੋਂ ਇਹ ਸੜਕ ਬੰਗਲਾਦੇਸ਼ ਤੱਕ ਜਾਂਦੀ ਹੈ। ਇਸ ਸੜਕ ਦੇ ਉੱਤੇ ਸਭ ਤੋਂ ਜ਼ਿਆਦਾ ਵਪਾਰ ਜਿਹੜਾ, ਵਪਾਰ ਦਾ ਸਮਾਨ, ਵਪਾਰ, ਕਾਰੋਬਾਰ ਇਹ ਸੜਕ 'ਤੇ ਚੱਲਦਾ। ਇਸ 500 ਸਾਲ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਇਹ ਇੱਕ ਘਟਨਾ ਵਾਪਰੀ ਆ ਜੋ ਸ਼ੰਭੂ ਬਾਰਡਰ ਦੇ ਉੱਤੇ ਭਾਰਤ ਦੀ ਸਰਕਾਰ ਨੇ, ਭਾਰਤ ਦੀ ਸਰਕਾਰ, ਬੀਜੇਪੀ ਦੀ ਸਰਕਾਰ, ਜਿਹਨੇ ਪੰਜਾਬ ਤੇ ਹਰਿਆਣਾ ਨੂੰ ਵੰਡਦਾ ਹੋਇਆ ਇਹ ਬਾਰਡਰ, ਪੰਜਾਬ ਨੂੰ ਇਸ ਸੜਕ ਨਾਲੋਂ ਤੋੜ ਕੇ ਇੱਥੇ ਸ਼ੰਭੂ ਬਾਰਡਰ ਦੇ ਉੱਤੇ 4 ਫੁੱਟ ਉੱਚੀ ਕੰਕਰੀਟ ਦੀ ਦੀਵਾਰ ਖੜ੍ਹੀ ਕਰ ਦਿੱਤੀ ਹੈ। ਇਸ ਨੂੰ ਦੁਨੀਆ ਨਾਲੋਂ ਅੱਡ ਕਰ ਦਿੱਤਾ ਗਿਆ। ਇੰਨਾ ਡਰ ਖੌਫ ਪੰਜਾਬ ਵਾਸੀਆਂ ਤੋਂ ਸੈਂਟਰ ਗੌਰਮੈਂਟ ਨੂੰ, ਕੇਂਦਰ ਦੀ ਸਰਕਾਰ ਨੂੰ, ਕਿੰਨੀ ਬਦਨਸੀਬੀ ਹੈ ਕਿ ਜਿਹੜਾ ਇਹ ਸੜਕ ਨੂੰ, ਜਿਹਨੇ ਸੜਕ ਬਣਵਾਈ ਆ, ਸ਼ੇਰ ਸ਼ਾਹ ਸੂਰੀ, ਉਹ ਕਿਸਾਨਾਂ ਦਾ ਇੰਨਾ ਹਮਦਰਦ ਸੀ ਕਿ ਉਹ ਹਰ ਇਮਦਾਦ ਕਿਸਾਨਾਂ ਨੂੰ ਦੇ ਕੇ ਕਿਸਾਨਾਂ ਨੂੰ ਆਪਣੇ ਦੇਸ਼ ਦੀ ਰੀੜ੍ਹ ਦੀ ਹੱਡੀ ਸਮਝਦਾ ਹੋਇਆ, ਇੱਥੋਂ ਤੱਕ ਕਿ ਉਸਨੇ ਕਿਸਾਨਾਂ ਉੱਪਰ ਟੈਕਸ ਵੀ ਘਟਾਏ, ਹਰ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਉਹਨੇ। ਪਰ ਅੱਜ ਦੀ ਸਰਕਾਰ ਇਹ ਕਿਸਾਨਾਂ ਦੇ ਮਸਲੇ 'ਤੇ ਕੀ ਹੱਲ ਕਰਨੇ ਆ, ਇਹਨਾਂ ਨੇ ਉਸ ਸੜਕ ਨੂੰ ਹੀ ਵੰਡ ਕੇ ਰੱਖ ਦਿੱਤਾ। ਉਸ ਸੜਕ ਦੇ ਉੱਤੇ 4 ਫੁੱਟ ਦੀ ਉੱਚੀ ਕੰਕਰੀਟ ਦੀ ਦੀਵਾਰ ਖੜ੍ਹੀ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਆਪਣੀਆਂ ਮੰਗਾਂ ਮਨਾਉਣ ਲਈ ਦਿੱਲੀ ਪਹੁੰਚਣ ਤੋਂ ਰੋਕ ਦਿੱਤਾ। ਕਿੱਡੀ ਵੱਡੀ ਬਦਨਸੀਬੀ ਹੈ ਇਸ ਮੁਲਕ ਦੀ, ਸਾਡੇ ਮੁਲਕ ਦੀ, ਔਰ ਕਿੱਡੀ ਮਾੜੀ ਸੋਚ ਹੈ ਇਸ ਸਰਕਾਰ ਦੀ, ਜਿਹੜੀ ਕਿ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਉਸ ਰੋਡ ਨੂੰ ਹੀ ਬੰਦ ਕਰ ਦਿੱਤਾ, ਉਸ ਸੜਕ ਨੂੰ ਹੀ ਬੰਦ ਕਰ ਦਿੱਤਾ ਜਿਸ ਦੇ ਉੱਤੇ 500 ਸਾਲ ਪਹਿਲਾਂ ਤੋਂ ਕਰੋੜਾਂ ਅਰਬਾਂ ਰੁਪਈਆਂ ਦਾ ਵਪਾਰ ਚੱਲਦਾ ਸੀ। ਅੱਜ ਉਹ ਸੜਕ ਨੂੰ ਬੰਦ ਕਰਕੇ ਇਹ ਸਰਕਾਰ ਪਤਾ ਨਹੀਂ ਕੀ ਦਿਮਾਗ ਵਿੱਚ ਲਈ ਬੈਠੀ ਹੈ, ਕੀ ਇਹਨਾਂ ਦੀ ਸੋਚ ਵਿੱਚ ਹੈ, ਕੀ ਇਹ ਕਰਨਾ ਚਾਹੁੰਦੀ ਹੈ।
ਸੋ ਕਿੱਡੀ ਸ਼ਰਮਨਾਕ ਗੱਲ ਆ ਕਿ ਉਹ ਸੜਕ ਜਿਸ ਨੂੰ ਮੁਗਲ ਸਮਰਾਟ ਨੇ ਆਪਣੇ 5 ਸਾਲ ਦੇ ਸ਼ਾਸਨ ਕਾਲ ਵਿੱਚ, ਹਾਲਾਂਕਿ ਉਸ ਨੂੰ ਬਹੁਤਾ ਸਮਾਂ ਰਾਜ ਕਰਨ ਲਈ ਨਹੀਂ ਮਿਲਿਆ, ਫਿਰ ਵੀ ਉਸ ਦੀ ਸੋਚ ਕਿੰਨੀ ਉੱਚੀ ਸੀ ਕਿ ਉਸਨੇ ਇਸ ਸੜਕ ਦਾ ਨਿਰਮਾਣ ਕੀਤਾ। ਅਤੇ ਅੱਜ ਦੀ ਸਰਕਾਰ ਜਿਹਨੂੰ ਚਾਹੀਦਾ ਸੀ ਕਿ ਕਿਸਾਨਾਂ ਦੇ ਮਸਲੇ ਹੱਲ ਕਰਦੀ, ਕਿਸਾਨਾਂ ਦੀਆਂ ਜਾਇਜ਼ ਮੰਗਾਂ ਮੰਨ ਕੇ ਉਹਨਾਂ ਦੀ ਪੁਕਾਰ ਸੁਣਦੀ, ਜੋ ਕਿਸਾਨਾਂ ਦੀ ਇਸ ਵੇਲੇ ਹਾਲਤ ਹੈ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦੀ, ਉਸ ਨੇ ਇਸ ਸੜਕ ਦੇ ਉੱਤੇ 4 ਫੁੱਟ ਉੱਚੀ ਕੰਕਰੀਟ ਦੀ ਦੀਵਾਰ ਖੜ੍ਹੀ ਕਰਕੇ ਉਹਨਾਂ ਨੂੰ ਪੰਜਾਬ ਦੇ ਵਿੱਚ ਰੋਕ ਲਿਆ ਤਾਂ ਕਿ ਉਹਨਾਂ ਦੀ ਆਵਾਜ਼ ਦਿੱਲੀ ਦੇ ਤਖਤ ਤੱਕ ਨਾ ਪਹੁੰਚ ਸਕੇ। ਸੋ ਮੇਰਾ ਇਹ ਵੀਡੀਓ ਪਾਉਣ ਦਾ ਮਕਸਦ ਸਿਰਫ ਇਹ ਹੈ ਕਿ ਸਰਕਾਰਾਂ, ਲੋਕਾਂ ਦੀਆਂ ਚੁਣੀਆਂ ਹੋਈਆਂ ਸਰਕਾਰਾਂ, ਡੈਮੋਕ੍ਰੇਸੀ ਦੀ ਸਰਕਾਰ ਔਰ ਇਸ ਤਰ੍ਹਾਂ ਦੇ ਸ਼ਰਮਨਾਕ ਕਾਰੇ ਇਹ ਸਾਡੇ ਦੇਸ਼ ਨੂੰ ਕਿਹੜੇ ਪਾਸੇ ਵੱਲ ਲੈ ਕੇ ਜਾ ਰਿਹਾ? ਇਹਦਾ ਅੰਤ ਕੀ ਨਿਕਲੂਗਾ? ਕੀ ਇਹਨਾਂ ਦੀਵਾਰਾਂ ਨਾਲ ਕਿਸਾਨਾਂ ਦੀ ਆਵਾਜ਼ ਦਬਾਈ ਜਾ ਸਕੇਗੀ? ਕੀ ਇਹ ਦੀਵਾਰ ਬਣਾ ਕੇ ਕੀ ਸਿੱਧ ਕਰਨਾ ਚਾਹੁੰਦੇ ਆ? ਔਰ ਦੀਵਾਰ ਵੀ ਉਸ ਮਾਰਗ ਦੇ ਉੱਤੇ ਜਿਹੜੀ ਕਿ ਪਿਸ਼ਾਵਰ ਤੋਂ ਲੈ ਕੇ ਬੰਗਲਾਦੇਸ਼ ਤੱਕ ਜਾਂਦੀ 2500 ਕਿਲੋਮੀਟਰ ਦੀ ਦੀਵਾਰ। ਭਾਰਤ ਤੋਂ ਬਾਹਰ ਵਸਦੇ ਦੇਸ਼ ਇਹਦੇ ਬਾਰੇ ਕੀ ਸੋਚਦੇ ਹੋਣਗੇ? ਕੀ ਉਹਨਾਂ ਦੇ ਮਨ ਵਿੱਚ ਵਿਚਾਰਾਂ ਆਉਂਦੀਆਂ ਹੋਣਗੀਆਂ? ਕਿੰਨੀ ਸ਼ਰਮਨਾਕ ਗੱਲ ਹੈ ਇਹ। ਸੋ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਨਾਲ ਬੈਠ ਕੇ ਕਿਸੇ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਲੱਭਣ ਲਈ ਕੋਈ ਉਪਰਾਲਾ ਕਰੇ, ਨਾ ਕਿ ਉਹਨਾਂ ਨੂੰ ਸੜਕਾਂ ਦੇ ਉੱਤੇ ਰੁਲਣ ਲਈ ਛੱਡ ਦਿੱਤਾ ਜਾਵੇ। ਉਹ ਵੀ ਇੱਕ ਕੰਕਰੀਟ ਦੀ ਦੀਵਾਰ ਬਣਾ ਕੇ ਉੱਥੇ ਉਹਨਾਂ ਨੂੰ ਬਹਿਣ ਲਈ ਮਜਬੂਰ ਕਰ ਦਿੱਤਾ ਕਿ ਤੁਸੀਂ ਇੱਥੇ ਬੈਠੇ ਰਹੋ ਬਸ। ਕੀ ਪ੍ਰਾਪਤੀ ਹੋਊਗੀ ਸਰਕਾਰ ਦੀ?
ਹਜ਼ਾਰਾਂ ਨੌਜਵਾਨ ਇਹਨਾਂ ਬਾਰਡਰਾਂ ਦੇ ਉੱਤੇ ਰੁਲ ਰਹੇ ਆ। ਬਜ਼ੁਰਗ, ਮਾਈਆਂ, ਬੀਬੀਆਂ, ਭੈਣਾਂ ਉਸ ਦੀਵਾਰ ਦੇ ਲਾਗੇ ਬਹਿ ਕੇ ਅਤੇ ਆਪਣੀ ਆਵਾਜ਼ ਦਿੱਲੀ ਦੇ ਤਖਤ ਨੂੰ ਸੁਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਇਹ ਅੰਨ੍ਹੀ ਬੋਲੀ ਸਰਕਾਰ, ਇਹਨਾਂ ਨੂੰ ਕਿਸੇ ਦੇ ਦੁੱਖ ਤਕਲੀਫ ਨਾਲ ਕੋਈ ਮਤਲਬ ਨਹੀਂ, ਕੋਈ ਮਤਲਬ ਨਹੀਂ ਇਹਨਾਂ ਨੂੰ। ਇਹਨਾਂ ਨੇ ਉਹ ਸ਼ੰਭੂ ਬਾਰਡਰ ਨੂੰ ਦੀਵਾਰ ਬਣਾ ਕੇ ਪੰਜਾਬ ਅਤੇ ਹਰਿਆਣੇ ਦੀ ਇਸ ਬਾਰਡਰ ਨੂੰ ਪੱਕਾ ਵੰਡ ਕੇ ਰੱਖ ਦਿੱਤਾ। ਕੀ ਪੰਜਾਬ ਦੇ ਲੋਕ ਦਿੱਲੀ ਦੀ ਸਰਕਾਰ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ? ਕੀ ਪੰਜਾਬ ਦੇ ਲੋਕਾਂ ਦਾ ਦਿੱਲੀ ਤੱਕ ਆਵਾਜ਼ ਉਠਾਉਣ ਦਾ ਕੋਈ ਹੱਕ ਨਹੀਂ ਉਹਨਾਂ ਨੂੰ ਪ੍ਰਾਪਤ? ਇਹ ਕੋਈ ਮਸਲੇ ਦਾ ਹੱਲ ਨਹੀਂ ਹੈ। ਸੋ ਗੁਜ਼ਾਰਿਸ਼ ਕਰਦਾ। ਫਿਰ ਦੂਸਰੀ ਗੱਲ ਕਿ ਜੋ ਇਹ ਸ਼ੰਭੂ ਬਾਰਡਰ 'ਤੇ ਦੀਵਾਰ ਬਣਾਈ ਆ, ਹਜ਼ਾਰਾਂ ਮੁਸਾਫਰ ਰੋਜ਼ਾਨਾ ਇਸ ਸੜਕ ਦੇ ਉੱਤੇ ਗੁਜ਼ਰਦੇ ਸਨ, ਜੋ ਉਹਨਾਂ ਨਾਲ ਬੀਤ ਰਹੀ ਹੈ, ਕਦੀ ਉਹਨਾਂ ਦੀ ਸਾਰ ਲਈ ਇਹਨਾਂ ਨੇ? ਉਹ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜੋ ਇੱਕ ਮੁਸਾਫਰ ਨਾਲ ਬੀਤਦਾ ਉਹਦੇ ਬਾਰੇ ਦੱਸਾਂਗੇ। ਜਦੋਂ ਮੈਂ ਪੰਜਾਬ ਤੋਂ ਚੱਲ ਕੇ ਦਿੱਲੀ ਏਅਰਪੋਰਟ 'ਤੇ ਆਉਣਾ ਸੀ, ਉੱਥੋਂ ਕੈਨੇਡਾ ਆਉਣਾ ਸੀ ਮੈਂ, ਜੋ ਸਾਡੇ ਨਾਲ ਵਾਪਰੀ ਆ ਔਰ ਜੋ ਉੱਥੋਂ ਗੁਜ਼ਰ ਰਹੇ ਮੁਸਾਫਰ ਸਨ, ਅੱਖੀਂ ਡਿੱਠਾ ਹਾਲ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਿਆਨ ਕਰਨ ਦੀ ਕੋਸ਼ਿਸ਼ ਕਰਾਂਗਾ। ਸੋ ਮੈਂ ਦਿੱਲੀ ਸਰਕਾਰ ਨੂੰ ਗੁਜ਼ਾਰਿਸ਼ ਕਰਦਾ ਕਿ ਪੰਜਾਬ ਦੇ ਕਿਸਾਨਾਂ ਦੇ, ਪੰਜਾਬ ਨਹੀਂ ਸਾਰੇ ਹਿੰਦੁਸਤਾਨ ਦੇ ਮਸਲੇ, ਕਿਸਾਨਾਂ ਦੇ ਮਸਲੇ ਆਏ, ਇਹਨਾਂ ਨੂੰ ਹੱਲ ਕੀਤਾ ਜਾਵੇ ਔਰ ਜੋ ਮੁਸਾਫਰ ਇਸ ਬਣੀ ਹੋਈ ਦੀਵਾਰ ਦਾ ਖਮਿਆਨਾ ਭੁਗਤ ਰਹੇ ਆ, ਜੋ ਉਹਨਾਂ ਨੂੰ ਤੰਗੀਆਂ ਤਕਲੀਫਾਂ ਵਿੱਚੋਂ ਗੁਜ਼ਰਨਾ ਪੈ ਰਿਹਾ, ਉੱਧਰ ਵੀ ਧਿਆਨ ਦਿੱਤਾ ਜਾਵੇ।
ਸੋ ਇਹ ਵੀਡੀਓ ਜਿਹੜਾ ਵੀਰ ਸੁਣੇ, ਅੱਗੇ ਤੋਂ ਅੱਗੇ ਸ਼ੇਅਰ ਕਰਨ ਦੀ ਕੋਸ਼ਿਸ਼ ਕਰੇ ਤਾਂ ਕਿ ਦਿੱਲੀ ਦੀ ਅੰਨ੍ਹੀ ਬੋਲੀ ਸਰਕਾਰ ਤੱਕ ਆਵਾਜ਼ ਪਹੁੰਚੇ ਕਿ ਇਹ ਕੋਈ ਮਸਲੇ ਦਾ ਹੱਲ ਨਹੀਂ ਹੈ ਕਿ ਇੱਕ ਸੜਕ ਨੂੰ ਬੰਦ ਕਰਕੇ ਪੰਜਾਬ ਵੱਲੋਂ ਆ ਰਿਹਾ ਕਿਸਾਨਾਂ ਦਾ ਰਸਤਾ ਰੋਕ ਲਿਆ ਜਾਵੇ। ਇਹ ਕੋਈ ਮਸਲੇ ਦੇ ਹੱਲ ਨਹੀਂ ਹਨ। ਡੈਮੋਕ੍ਰੇਸੀ ਸਰਕਾਰ ਦਾ ਮਤਲਬ ਹੁੰਦਾ ਦੁਨੀਆ ਦੀ ਜਨਤਾ ਦੀ ਗੱਲ ਸੁਣੇ, ਔਰ ਇਹੀ ਦਿੱਲੀ ਦੀ ਸਰਕਾਰ ਨੂੰ ਚਾਹੀਦਾ ਕਿ ਉਹ ਕਿਸਾਨਾਂ ਦੀ ਗੱਲ ਸੁਣੇ, ਮਜ਼ਦੂਰ ਜਿਹੜੇ ਕਿਸਾਨਾਂ ਨਾਲ ਬੈਠੇ ਉਹਨਾਂ ਦੀ ਗੱਲ ਸੁਣੇ ਔਰ ਇਹਦਾ ਜਲਦੀ ਤੋਂ ਜਲਦੀ ਹੱਲ ਕੱਢਿਆ ਜਾਵੇ। ਤੋ ਇਹਨਾਂ ਲਫ਼ਜ਼ਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।